ਅਸਲਾਮੁਅਲੈਕਮ ਦੋਸਤੋ, ਕੀ ਹਾਲ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਨਾ ਆਪਾਂ ਇੱਕ ਨਿਊ ਪ੍ਰਚਾਰਕ, ਨਿਊ ਤੇ ਨਹੀਂ, ਉਹ ਪਹਿਲੇ ਵੀ ਪ੍ਰਚਾਰ ਕਰਦੇ ਹੋਣੇ ਨੇ ਸਾਡੇ ਵਾਸਤੇ, ਅਸੀਂ ਪਹਿਲੀ ਦਫਾ ਸੁਣਨ ਲੱਗੇ ਆ।
ਆਪਾਂ ਪਹਿਲੀ ਵਾਰੀ ਸੁਣਨ ਲੱਗੇ।
Bhai Sukhdev Ji Dalla ਨਾਮ ਹੈ ਉਹਨਾਂ ਦਾ, ਤੇ ਉਹਨਾਂ ਨੂੰ ਅਸੀਂ ਪਹਿਲੀ ਦਫਾ ਸੁਣ ਰਹੇ ਹਾਂ ਤੇ ਉਹ ਪਹਿਲੀ ਦਫਾ ਹੀ ਅਸੀਂ ਮਤਲਬ ਕਿ ਥੋੜ੍ਹਾ ਜਿਹਾ ਅੱਗੇ ਸਟਾਰਟਿੰਗ ਤੋਂ ਅਸੀਂ ਸੁਣੀ ਸੀ ਵੀਡੀਓ ਤੇ ਪਹਿਲੀ ਦਫਾ ਹੀ ਅਸੀਂ ਉਹਨਾਂ ਦੇ ਇੱਕ ਕਿਸਮ ਦੇ ਫੈਨ ਹੋ ਗਏ ਹਾਂ, ਕਿਉਂਕਿ ਉਹ ਇਸ ਵੀਡੀਓ ਦੇ ਵਿੱਚ ਨਾ ਦੋ ਮੰਤਰ ਦੱਸ ਰਹੇ ਨੇ ਕਿ ਜਿਹੜੇ ਦੁਨੀਆ ਦੇ ਸਭ ਤੋਂ ਹੈਵੀ ਮੰਤਰ ਨੇ।
ਹੂੰ ਅੱਛਾ, ਇੱਕ ਤੇ ਅੱਲਾਹ ਬਹੁਤ ਹੀ ਹੈਵੀ ਹੈ, ਵਾਹਿਗੁਰੂ।
ਹਾਂਜੀ, ਤੇ ਦੂਸਰਾ ਵਾਹਿਗੁਰੂ, ਤੇ ਉਹਦੀ ਤਾਕਤ ਇਹ ਬਿਆਨ ਕਰ ਰਹੇ ਨੇ ਇਸ ਵੀਡੀਓ 'ਚ। ਤੇ ਆਪਾਂ ਹੁਣ ਵੀਡੀਓ ਦੇਖ ਰਹੇ ਹਾਂ ਤੇ ਬਾਅਦ 'ਚ ਗੱਲਬਾਤ ਕਰਾਂਗੇ।
ਇਹਨਾਂ ਪੰਕਤੀਆਂ ਨੂੰ ਮੈਂ ਸਿੱਧ ਕਰਨ ਲਈ ਇੱਕ ਸਾਖੀ ਤੁਹਾਡੇ ਸਾਹਮਣੇ ਰੱਖਾਂ, ਸੌਖੀ ਗੱਲ ਬਣ ਜੇਗੀ। ਕੋਈ ਫਕੀਰ ਸੀ, ਰੱਬ ਦੇ ਰੰਗ 'ਚ ਰਤਿਆ, ਜਿਹੜਾ ਹਰ ਵੇਲੇ ਅੱਲਾ ਅੱਲਾ ਅੱਲਾ, ਇਹ ਦੋ ਸ਼ਬਦ ਨੇ ਜੀ, ਵਾਹਿਗੁਰੂ ਅੱਲਾਹੂ, ਸਭ ਤੋਂ ਛੇਤੀ ਇਹਨਾਂ ਤੇ ਕਿਰਪਾ ਵਰਤਦੀ। ਵਿਦਵਾਨਾਂ ਦਾ ਕਹਿਣਾ ਏ ਇਹ ਦੋਵੇਂ ਜਿਹੜੇ ਸ਼ਬਦ ਨੇ ਵਾਹਿਗੁਰੂ ਅੱਲਾਹੂ, ਜਿੰਨਾ ਜ਼ਿਆਦਾ ਛੇਤੀ ਇਹ ਕਿਰਪਾ ਕਰਦੇ ਹੋਰ ਕੋਈ ਮੰਤਰ ਨਹੀਂ ਆਖੋ ਹੋਏਗਾ। ਸੁੱਤੀਆਂ ਸ਼ਕਤੀਆਂ ਜਾਗਦੀਆਂ ਏ, ਕਰਕੇ ਤੇ ਵੇਖੋ। ਮੇਰੀ ਵੀ ਅਰਦਾਸ ਕਰੋ, ਮੈਂ ਤੁਹਾਡੀ ਚਾਲੀ ਕੁ ਦਿਨ ਲਾਓ, ਰੋਜ਼ ਤੜਕੇ ਉੱਠ ਕੇ ਇੱਕ ਘੰਟਾ ਬੈਠਣਾ ਕੱਲਿਆਂ ਨੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਦੱਸਿਓ, ਹੁਣ ਮੈਂ ਫਸਲ ਬੀਜੀ ਨਹੀਂ, ਪਨੀਰੀ ਬੀਜੀ ਨਹੀਂ, ਉਹਨੂੰ ਗੇੜਾ ਨਹੀਂ ਮਾਰਿਆ, ਉਹਨੂੰ ਕੋਈ ਸਪਰੇਅ ਨਹੀਂ ਕੀਤੀ, ਤੇ ਟਰਾਲੀ ਤੇ ਬਗਾਨੇ ਨੇ ਭਰਨੀ, ਮੈਂ ਕਿੱਥੋਂ ਭਰ ਲਊ? ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕਹਿ ਤੋ ਜੋ ਪ੍ਰੇ ਮਾਨੇ ਤਿਨ ਕੀ ਰੀਸਾ। ਕਹਿਣਗੇ ਜੀ ਗੁਰਦੁਆਰੇ ਜਾਣ ਦਾ ਫਾਇਦਾ ਹੀ ਕੋਈ ਨਹੀਂ, ਪਾਠ ਕੀਤਿਆਂ ਮਿਲਦਾ ਹੀ ਕੁਝ ਨਹੀਂ, ਕਥਾ kirtan ਕਾਹਤੋਂ ਸੁਣਨਾ। ਜੋ ਪ੍ਰੇ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀਹਾ ਠੀਸਾ। ਫਕੀਰ ਅੱਲਾ ਅੱਲਾ ਕਰਦਾ ਰਹਿੰਦਾ, ਦਿਨੇ ਰਾਤ ਜਿੱਥੇ ਜਗ੍ਹਾ ਮਿਲਦੀ ਹੈ, ਗਰਮੀ ਸਰਦੀ, ਆਪਣੇ ਰਸ ਵਿੱਚ ਲੱਗਾ ਰਹਿੰਦਾ। ਦੋ ਤਰ੍ਹਾਂ ਦਾ ਧਨ ਹੁੰਦਾ ਗੁਰਮੁਖੋ, ਇੱਕ ਆਪਾਂ ਇਕੱਠਾ ਕਰਦੇ ਝੂਠ, ਨਿੰਦਿਆ, ਚੁਗਲੀ, ਨਸ਼ੇ ਪੱਤੇ ਵੇਚ ਕੇ, ਲੋਕਾਂ ਦੇ ਹੱਕ ਖਾ ਖਾ ਕੇ, ਰਿਸ਼ਵਤਾਂ ਲੈ ਕੇ, ਤੇ ਇੱਕ ਉਹ ਧਨ ਜਿਹੜਾ ਫਕੀਰ ਇਕੱਠਾ ਕਰਦੇ ਆ ਆਪਾ ਗਵਾ ਕੇ। ਹੁਣੇ ਵੀਰ ਜੀ ਜ਼ਿਕਰ ਕਰਦੇ ਸੀ ਨਾ, ਮਹਾਰਾਜ ਨੇ ਸਿਰ ਮੰਗੇ ਸੀ ਅੰਮ੍ਰਿਤ ਵੇਲੇ, ਕਾਹਤੋਂ? ਕਿਉਂਕਿ ਸਿਰ ਦਾ ਭਾਵ ਸਰੈਂਡਰ, ਗੁਰੂ ਨੂੰ ਆਪਾ ਦੇ ਦੇਣਾ। ਉਹ ਫਕੀਰ ਦਿਨੇ ਰਾਤ ਬੰਦਗੀ ਕਰਦਾ ਰਹਿੰਦਾ, ਕਰਦਾ ਰਹਿੰਦਾ, ਰੰਗ 'ਚ ਰਤਿਆ। ਹੁਣ ਧਿਆਨ ਦੇਣਾ ਵੀ ਨਗੁਰੇ ਬੰਦੇ ਦਾ ਕੀ ਹਾਲ ਬਣਦਾ ਤੇ ਗੁਰੂ ਵਾਲੇ ਦੇ ਕਿੰਨਾ ਅਸਰ ਪੈਂਦਾ। ਗੱਜ ਕੇ ਆਖੋ ਸਤਨਾਮ। ਹੁਣ ਮੇਰੀਆਂ ਭੈਣਾਂ ਸੌਖਾ ਸਮਝ ਲੈਣ, ਜਿਹੜੀ ਭੈਣ ਦਾ ਪਤੀ ਹੋਵੇ ਨਾ, ਭਾਵੇਂ ਕਿਸ ਤਰ੍ਹਾਂ ਦਾ ਵੀ ਹੋਵੇ, ਅਗਲੇ ਨੂੰ ਡਰ ਹੁੰਦਾ ਵੀ ਇਹ ਖਸਮ ਵਾਲੀ ਆ। ਤੇ ਜਿਹਦਾ ਰੱਬ ਨਾ ਕਰੇ ਕਿਤੇ ਸਿਰ ਦਾ ਸਾਈਂ ਮਰ ਜੇ, ਭਾਵੇਂ ਵਿਚਾਰੀ ਕਿੰਨੀ ਵੀ ਕਰੈਕਟਰ ਦੀ ਸਹੀ ਹੋਵੇ, ਲੋਕੀ ਉਹਨੂੰ ਗੱਲਾਂ ਕਰਨੋਂ ਨਹੀਂ ਹਟਦੇ। ਇੰਨੀ ਗੱਲ ਹੀ ਸਮਝ ਲਿਓ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ। ਉਹ ਫਕੀਰ ਅੱਲਾ ਅੱਲਾ ਦੀ ਧੁਨੀ 'ਚ ਜੁੜਿਆ ਰਹਿੰਦਾ ਏ। ਇੱਕ ਦਿਨ ਸ਼ਹਿਰ ਨੂੰ ਟੁਰ ਗਿਆ। ਤਾਕਤ ਦੱਸਣ ਲੱਗੇ ਤੁਹਾਨੂੰ ਵੀ ਬੰਦਗੀ 'ਚ ਕਿੰਨੀ ਆ, ਕਾਹਤੋਂ ਆ ਗਾਤਰੇ ਪਾਏ, ਕਾਹਤੋਂ ਅੰਮ੍ਰਿਤ ਛਕਣਾ, ਕੌਣ ਗੁਰੂ ਗੋਬਿੰਦ ਸਿੰਘ ਹੈ। ਉਹ ਖੁਦਾਏ ਦੇ ਪਿਆਰ 'ਚ ਬਾਜ਼ਾਰ ਦੇ ਵਿੱਚੋਂ ਲੰਘਿਆ ਜਾ ਰਿਹਾ ਤੇ ਉਸੇ ਬਾਜ਼ਾਰ ਦੇ ਵਿੱਚ ਇੱਕ ਚੌਧਰੀ ਦਾ ਚੁਬਾਰਾ ਏ, ਕੋਠੀ ਉਹਦੀ, ਉਹਦਾ ਮਹਿਲ ਹੈ। ਤੇ ਮਹਿਲ ਦੀ ਉੱਪਰਲੀ ਜਿਹੜੀ ਬਿਲਡਿੰਗ ਹੈ ਉਹਦੇ ਵਿੱਚ ਉਸ ਚੌਧਰੀ ਦੀ ਪਤਨੀ ਬੈਠੀ ਹੈ। ਤੇ ਵੱਡੇ ਲੋਕ ਨੇ ਮਾਇਆ ਧਾਰੀ ਅਤ ਅੰਨਾ ਬੋਲਾ। ਮਾਰੇ ਕਹਿੰਦੇ ਜਦੋਂ ਮਾਇਆ ਆਉਂਦੀ ਨਾ ਜ਼ਿਆਦੀ, ਦੋ ਕੰਮ ਕਰਦੀ ਆ, ਇੱਕ ਤੇ ਬੰਦੇ ਨੂੰ ਅੰਨਾ ਕਰ ਦਿੰਦੀ ਤੇ ਇੱਕ ਬੋਲਾ। ਜਿੰਨੀ ਮਰਜ਼ੀ ਕਥਾ ਸੁਣਾ ਲਓ, ਸਮਾਗਮ ਰੱਖ ਲਓ, ਜਿਹੜੇ ਬੰਦੇ ਤੇ ਮਾਇਆ ਨੇ ਹਾਵੀ ਹੋ ਕੇ ਕਬਜ਼ਾ ਕੀਤਾ ਉਹਨੂੰ ਨਾ ਤੇ ਅੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦਿਸੂਗਾ, ਨਾ ਗੁਰਦੁਆਰਾ, ਤੇ ਨਾ ਕੰਨਾਂ ਨੂੰ ਕਥਾ ਹੀ ਸੁਣੂਗੀ। ਇਹ ਲਿਖ ਲਓ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਚੋਲਾ। ਉਹ ਚੁਬਾਰੇ 'ਚ ਬੈਠੀ ਆ, ਥੱਲੇ ਫਕੀਰ ਲੰਘਿਆ ਜਾ ਰਿਹਾ ਤੇ ਕਰਦਾ ਜਾ ਰਿਹਾ ਅੱਲਾਹੂ ਅੱਲਾਹੂ ਅੱਲਾਹੂ। ਉਹ ਪਾਣ ਚਾਬਰੀ ਆ, ਪਤਾ ਵੀ ਥੱਲੇ ਅੱਲਾਹੂ ਕਰਨ ਦਿਆ ਕੋਈ, ਇੰਨੀ ਕੁ ਮਾਇਆ ਦੀ ਹੰਕਾਰ ਦੀ ਪਾਣ ਚੜੀ ਹੋਈ, ਕੰਨਾਂ ਨੇ ਸੁਣ ਕੇ ਵੀ ਅੱਖਾਂ ਨੇ ਵੇਖ ਕੇ ਵੀ ਆਪਣੇ ਆਪ ਨੂੰ ਰੋਕਿਆ ਨਹੀਂ, ਉਹਦੇ ਥੁੱਕਤਾ ਉੱਤੇ। ਬੋਲੋ ਵਾਹਿਗੁਰੂ। ਤੁਹਾਡੇ ਨਾਲ ਮੈਂ ਸਾਂਝ ਪਾਉਣੀ ਵੀ ਮੁਰਸ਼ਿਦ ਕੀ ਹੁੰਦੇ ਆ, ਖੰਡੇ ਬਾਟੇ ਦੀ ਪੌਲ ਕਿਉਂ ਰੱਖੀ, ਬਣਾ ਲਿਓ ਰਾਤ ਰਾਤ ਮਨ ਜੇ ਕਿਸੇ ਦਾ ਬਣ ਜੇ। ਬਿਨਾਂ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਮੁਰਸ਼ਿਦ ਲਾਵੰਦੇ ਪਕੜ ਕੇ ਤੁਰਤ ਬੰਨੇ, ਬੇੜਾ ਡੁੱਬਦਾ ਉਗੜੇ ਨੀਰ ਸਾਈਂ। ਉਹਨੇ ਥੁੱਕਿਆ ਜੀ, ਜਦੋਂ ਥੁੱਕਿਆ ਤੇ ਉਹ ਫਕੀਰ ਦੇ ਸਿਰ 'ਚ ਪੈ ਗਿਆ। ਆਹ ਹੁਣ ਜਿਹੜਾ ਬੰਦਗੀ ਵਾਲਾ ਉਹਦਾ ਅੰਦਰ ਕਿੰਨਾ ਕੁ ਭਿੱਜਾ ਪਿਆ। Sukhmani sahib 'ਚ ਜਾਣਾ ਪੈਣਾ। ਮਹਾਰਾਜ ਸਾਹਿਬ ਕਹਿੰਦੇ ਤੈਸਾ ਮਾਣ ਤੈਸਾ ਅਭਿਮਾਨ ਤੈਸਾ ਰੰਕ ਤੈਸਾ ਰਾ, ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਐ।
ਉਹਨੇ ਥੁੱਕਿਆ ਤੇ ਫਕੀਰ ਨੇ ਜਦੋਂ ਥੁੱਕ ਪਿਆ, ਛਿੱਟਾਂ ਤੇ ਪੈਣੀਆਂ ਹੀ, ਅੰਦਰ ਸਿਮਰਨ ਚੱਲਣ ਦਿਆ ਸੀ। ਤੇ ਯਾਦ ਰੱਖਣਾ, ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਅੰਦਰ ਇੰਨਾ ਕੁ ਰਸ ਨਾ ਭਰਿਆ, ਜਦੋਂ ਥੁੱਕਿਆ ਨਾ ਭੈਣੋ ਵੀਰੋ, ਮੂੰਹ ਤੇ ਛਿੱਟੇ ਪਏ ਤੇ ਉਹਨੇ ਵੇਖਣਾ ਸੀ ਵੀ ਥੁੱਕ ਆਇਆ ਕਿੱਥੋਂ, ਤੇ ਉਹਨੇ ਇਸ ਤਰ੍ਹਾਂ ਨੇਤਰ ਭਰ ਕੇ ਤਾਂਹ ਨੂੰ ਚੁਬਾਰੇ ਵੱਲ ਨੂੰ ਤੱਕਿਆ ਤੇ ਉੱਤੇ ਬਾਰੀ 'ਚ ਖੜੋਤੀ ਵੇਖ ਰਹੀ। ਜਦੋਂ ਫਕੀਰ ਨੇ ਐ ਵੇਖਿਆ ਨਾ, ਤੇ ਅੱਗੋਂ ਕਹਿੰਦੀ, ਡੇਲੇ ਨਾ ਕੱਢ ਕੇ ਵੇਖ, ਅੱਖਾਂ ਕਢਵਾ ਦੂੰਗੀ, ਟੁਰ ਜਾ। ਫਕੀਰ ਹੱਸਿਆ, ਕੱਪੜੇ ਦੇ ਨਾਲ ਮੁਖੜੇ ਤੋਂ ਥੁੱਕ ਸਾਫ਼ ਕੀਤਾ, ਕਹਿੰਦਾ ਅੱਲਾ ਭਲਾ ਕਰੀ, ਟੁਰ ਗਿਆ। ਐਵੇਂ ਥੋੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਖੱਫਨ ਨਹੀਂ ਪਾ ਕੇ ਗਏ। ਆਪਣੇ ਕੋਲ ਟਾਈਮ ਥੋੜਾ ਤੇ ਪ੍ਰਸੰਗ ਬਹੁਤਾ ਕਰਨਾ। ਟੁਰ ਗਿਆ। ਜਿੱਦਾਂ ਤੁਸੀਂ ਰਸ ਨਾਲ ਸੁਣ ਰਹੇ ਆ ਨਾ, ਇਦਾਂ ਲੱਗਦਾ ਦਰਬਾਰ 'ਚ ਕੋਈ ਬੈਠਾ ਨਹੀਂ ਹੁੰਦਾ। ਆਖੋ ਵਾਹਿਗੁਰੂ। ਜਿਵੇਂ ਜ਼ਿਮੀਂਦਾਰ ਖੇਤੀ ਬੀਜਣ ਲਈ ਜ਼ਮੀਨ ਬਣਾਉਂਦਾ ਨਾ, ਬੀਜ ਉਗਦਾ। ਉਹਨੇ ਜਦੋਂ ਅੱਖਾਂ ਭਰ ਕੇ ਵੇਖਿਆ ਤੇ ਕਹਿੰਦਾ ਅੱਲਾ ਭਲਾ ਕਰੀ, ਤੁਰ ਗਿਆ। ਉਹ ਵੇਖੋ ਮਾਇਆ ਇੰਨੀ ਮੱਤ ਮਾਰ ਦਿੰਦੀ ਆ। ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਓਨੇ ਚਿਰ ਨੂੰ ਚੌਧਰੀ ਹੋਣੀ ਆ ਗਏ। ਆਉਂਦਿਆਂ ਸਾਰ ਅੱਗ ਲਾਤੀ, ਕਹਿੰਦੀ ਕਾਹਦੀ ਤੇਰੀ ਚੌਧਰ, ਕਾਹਦਾ ਤੂੰ ਏਡਾ ਵੱਡਾ ਪਿੰਡ ਦਾ ਬੰਦਾ, ਹੁਣ ਤੇ ਮੰਗਤੇ ਵੀ ਡੇਲੇ ਕੱਢ ਕੱਢ ਵੇਂਦੇ। ਆਖੋ ਵਾਹਿਗੁਰੂ। ਹੁਣ ਤੇ ਮੰਗਤੇ ਵੀ ਡੇਲੇ ਕੱਢ ਕੱਢ ਵੇਂਦੇ। ਉਹ ਅੱਗੋਂ ਪਾਣ ਚੜੀ ਉਹਨੂੰ ਵੀ ਮਾਇਆ ਦੀ। ਜਿੱਦਾਂ ਅੱਜ ਦੁਨੀਆ ਦੇ ਹਾਲਤ ਬਣੇ ਪਏ ਨਾ, ਜਿਹੜੇ ਕਮਰੇ 'ਚ ਅਖੰਡ ਪਾਠ ਚੱਲਦਾ ਉਧਰ ਮੂੰਹ ਨਹੀਂ ਕਰਦੇ। ਆ ਤੁਹਾਡਾ ਧੰਨਵਾਦ ਆ, ਤੁਸੀਂ ਕਿੰਨਾ ਪਿਆਰ ਲੈ ਕੇ ਬੈਠੇ ਆ। ਕਹਿੰਦੀ ਅੱਛਾ ਹੁਣ ਮੰਗਤੇ ਵੀ ਡੇਲੇ ਕੱਢ ਕੇ ਵੇਖਣਗੇ, ਤੇਰੀ ਚੌਧਰ ਨੂੰ ਚੁੱਲ੍ਹੇ 'ਚ ਪਾਉਣਾ। ਜਦੋਂ ਦੋ ਤਿੰਨ ਪੰਪ ਮਾਰੇ ਨਾ, ਹਵਾ ਇਦਾਂ ਦੀ ਚੀਜ਼ ਹੈ ਜਿਹੜੀ ਗੁੱਡੇ ਨੂੰ ਬੜੀ ਦੂਰ ਲੈ ਜਾਂਦੀ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਗੁੱਡੇ ਨੂੰ ਵੀ ਜਿੰਨਾ ਇਹਨੇ ਮੈਨੂੰ ਉੱਚੀ ਚੜ੍ਹਾਤਾ, ਜੇ ਮੇਰੀ ਡੋਰ ਟੁੱਟ ਗਈ ਤੇ ਮੈਂ ਲੱਭਣਾ ਨਹੀਂ। ਉਹ ਅੱਜ ਕਈ ਲੋਕਾਂ ਨੂੰ ਇੰਨਾ ਕੁ ਹੰਕਾਰ ਚੜ੍ਹਿਆ ਪਿਆ ਨਾ ਜਾਇਦਾਦਾਂ ਮਾਇਆ ਦਾ, ਲੱਭਣੇ ਵੀ ਨਹੀਂ ਆ। ਧੱਕੇ ਕਰਦੇ ਆ ਨਾ ਕੁਰਸੀਆਂ ਦੇ ਬਹਿ ਬਹਿ, ਸਮਾਂ ਸਭ ਦਾ ਆਉਂਦਾ।
ਉਹ ਕਹਿਣ ਦੇ ਭਾਵ ਕਹਿੰਦਾ ਹੋਇਆ ਕੀ ਦੱਸ ਤੇ ਸਹੀ। ਕਹਿੰਦੀ ਕਾਹਦੀ ਤੇਰੀ ਚੌਧਰ ਚੁੱਲ੍ਹੇ 'ਚ ਫੂਕਣੀ ਆ, ਹੁਣ ਤੇ ਮੰਗਤੇ ਵੀ ਡੇਲੇ ਕੱਢਦੇ। ਕਹਿੰਦਾ ਕਿੰਨੇ ਅੱਖਾਂ ਕੱਢੀਆਂ ਮੇਰੀ ਪਤਨੀ ਅੱਲੇ, ਮੈਂ ਕੱਢ ਕੇ ਨਾ ਲਿਆਵਾਂ। ਕਹਿੰਦੀ ਉਹ ਜਾਂਦਾ ਹੀ। ਹੁਣ ਤੁਸੀਂ ਧਿਆਨ ਦੇਣਾ ਵੀ ਤਾਕਤ ਕਿੰਨੀ ਆ। ਲੋਕੀ ਕਹਿੰਦੇ ਬਾਬੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਚੈੱਕ ਕਰ ਲਿਓ ਹੁਣ। ਉਹਨੇ ਹਟਾਹਟ ਡਾਂਗ ਚੁੱਕੀ, ਉਤਰਿਆ, ਉਹਦੇ ਮਗਰ ਗਿਆ ਤੇ ਉਹ ਅੱਲਾ ਦੀ ਧੁਨ 'ਚ ਜਾ ਰਿਹਾ ਏ। ਉਹਨੇ ਪਿੱਛੋਂ ਜਾ ਕੇ ਜ਼ੋਰ ਦੇ ਨਾਲ ਸਿਰ 'ਚ ਡਾਂਗ ਜੜਤੀ। ਜਦੋਂ ਜ਼ੋਰ ਨਾਲ ਜੋੜ ਕੇ ਮਾਰੀ ਨਾ, ਉਹਦੇ ਮੁਖ 'ਚੋਂ ਫੇਰ ਵੀ ਇਹ ਨਹੀਂ ਨਿਕਲਿਆ ਹਾਏ ਮਰ ਗਿਆ, ਹਾਏ ਗਾਲ ਨਹੀਂ ਨਿਕਲੀ, ਗਿਲਾ ਨਹੀਂ ਨਿਕਲਿਆ। ਜਦੋਂ ਜ਼ੋਰ ਨਾਲ ਡਾਂਗ ਵੱਜੀ ਤੇ ਕਹਿੰਦਾ ਅੱਲਾ, ਬਹਿ ਗਿਆ, ਲਹੂ ਛੁੱਟ ਪਿਆ। ਦੋਵੇਂ ਹੱਥ ਇਦਾਂ ਰੱਖ ਲਏ ਘੁੱਟ ਕੇ, ਲਹੂ ਨਾਲ ਭਰ ਗਏ। ਕਹਿੰਦਾ ਓਏ ਡੇਲੇ ਕੱਢਦਾ ਏ ਮੇਰੇ ਪਤਨੀ ਵੱਲ ਨੂੰ। ਵੇਖੋ ਇੰਨਾ ਮਾਇਆ ਮੱਤ ਮਾਰਦੀ, ਗਲਤੀ ਉਹਦੀ, ਨਾਲੇ ਉਹਦੇ ਸਿਰ 'ਚ ਥੁੱਕਿਆ, ਉਹਨੇ ਤੇ ਸਿਰਫ ਐਂ ਕਰਕੇ ਵੇਖਿਆ ਹੀ ਸੀ। ਤੇ ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਬੰਦਗੀ ਵਾਲਾ ਹੁੰਦਾ ਨਾ, ਜੇ ਕਿਸੇ ਨੇ ਰੱਬ ਨੂੰ ਮਿਲਣਾ ਤੇ ਗੁਰਦੁਆਰੇ ਮੰਦਰ ਮਸੀਤਾਂ ਸਿਰਫ ਗਿਆਨ ਦੇ ਵਾਸਤੇ ਆਏ। ਰੱਬ ਇੱਥੇ ਨਹੀਂ, ਰੱਬ ਕਿੱਥੇ ਆ? ਪ੍ਰਭ ਜੀ ਵਸੈ ਸਾਧ ਕੀ, ਜਿਹੜੇ ਦਿਨੇ ਰਾਤ ਰੱਬ ਰੱਬ ਦਾ ਜਪ ਜਪ ਕੇ ਨਾਮ ਜੀਭ ਇੰਨੀ ਕੁ ਪਵਿੱਤਰ ਕਰ ਗਈ, ਉਸ ਜੀਭ ਤੇ ਰੱਬ ਬਹਿ ਗਿਆ। ਤਾਈਓ ਬਾਬੇ ਨਾਨਕ ਨੇ ਦਾਸੀ ਨੂੰ ਕਿਹਾ ਸੀ ਕਮਲੀ ਨਾ ਹੋਵੇ, ਉਹ ਕਮਲੀ ਹੋ ਗਈ। ਗੁਰੂ ਅਮਰਦਾਸ ਜੀ ਨੇ ਜਲਾਈ ਨੂੰ ਆਖਿਆ ਸੀ ਚੱਲ ਗਏ ਗੁਰੂ ਵਾਲਾ ਬਣ ਗਿਆ ਹੁਣ ਤਨਨ ਗੁਰਾ ਕਹੇ, ਉਹ ਵੀ ਕਮਲੀ ਹੋ ਗਈ। ਕਥਾ ਬੜੀਆਂ ਪਿਆਰੀਆਂ ਮਹਾਰਾਜ ਦੀਆਂ, ਮੈਂ ਇਹਨੂੰ ਪਹਿਲਾਂ ਸੰਪੂਰਨ ਕਰ ਲਾਂ। ਮਾਰ ਕੇ ਡੰਡਾ ਤੇ ਉਹ ਡਿੱਗ ਪਿਆ ਤੇ ਚੌੜੀ ਛਾਤੀ ਕਰਕੇ ਉਹ ਚੁਬਾਰੇ ਤੇ ਖੜੀ ਵੇਂਹਦੀ ਐ। ਕਹਿੰਦਾ ਖੁਸ਼ ਹਾਂ, ਐਵੇਂ ਲਾਮੇ ਦਿੰਨੀ ਐ ਮੈਨੂੰ। ਕਹਿੰਦੀ ਆ ਜਾਓ ਹੁਣ, ਵਧੀਆ ਕੀਤਾ, ਅੱਖਾਂ ਕੱਢ ਕੇ ਵੇਂਹਦਾ ਏ। ਇੰਨੇ ਹੁਸਨ ਚ ਵਾਪਸ ਆਇਆ, ਚੁਬਾਰੇ ਵੱਲ ਨੂੰ ਚੜ੍ਹਿਆ, ਕਾਮ ਵਾਸ਼ਨਾ ਦਾ ਮਾਰਿਆ, ਹਉਮੈ ਦਾ ਲੋਭ ਦਾ ਮਾਰਿਆ। ਜਦੋਂ ਉੱਪਰਲੀ ਪੌੜੀ ਅਖੀਰਲੀ ਰਹਿ ਗਈ ਨਾ, ਪੈਰ ਫਿਸਲ ਗਿਆ, ਪੈਰ। ਵੇਖ ਮਰਦਾਨਿਆਂ, ਪੜ੍ਹੀਏ। ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ। ਗਾਓ ਸੰਗੋ ਨਾ। ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਆਪ ਆਹਾ, ਦੇਖ ਮਰਦਾਨਿਆ ਅੱਜ ਰੰਗ ਕਰਤਾਰ ਦੇ, ਦੇਖ ਮਰਦਾਨਿਆ ਰੰਗ ਕਰਤਾਰ ਦੇ। ਆਹਾ, ਆਪ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਜਿੱਦਣ ਅਸੀਂ ਗੁਰੂ ਨਾਲ ਜੁੜ ਗਏ ਫਿਰ ਸਾਰੇ ਪਾਸੇ ਇੱਕੋ ਹੀ ਆਵਾਜ਼ ਆਊਗੀ, ਸਭਨਾ ਜੀਆਂ ਕਾ ਸੋ ਮੈਂ ਹਉਮੈ ਨਹੀਂ ਨਾ ਛੱਡਣ ਦੇ ਆਪੋ ਆਪਣੀ। ਚਲੋ ਲੱਗੇ ਤੇ ਹੈਗੇ ਹੁਣ ਇਕੱਠੇ ਹੋਣ, ਖਬਰਾਂ ਜੀਆਂ ਵੇਖੀ ਦੀਆਂ ਵੀ ਇੱਕ ਦੂਜੇ ਨੂੰ ਕਹਿੰਦੇ ਰਲ ਜੀਏ, ਇਕੱਠੇ ਹੋ ਕੇ ਅੰਮ੍ਰਿਤ ਸੰਚਾਰ ਕਰੀਏ। ਸੋ ਰਹੋ ਵਿਚਾਰ, ਮੈਂ ਆਪਣੇ ਵਿਸ਼ੇ ਅੱਗੇ ਚੱਲਾਂ। ਜਦੋਂ ਉੱਪਰਲੀ ਪੌੜੀ ਤੋਂ ਪੈਰ ਤਿਲਕਿਆ ਤੇ ਡਿੱਗਦਿਆਂ ਸਾਰ ਸਿਰ ਵੱਜਾ ਥੱਲੇ, ਨਾਲ ਹੀ ਖੋਪੜੀ ਬਾਹਰ ਆ ਗਈ। ਉੱਤੋਂ ਉਤਰੀ ਉਹ ਬੀਬੀ, ਰੌਲਾ ਪੈ ਗਿਆ, ਕਹਿੰਦੀ ਲੁੱਟੀ ਗਈ ਲੁੱਟੀ ਗਈ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਗੁਰੇ ਕਾ ਹੈ ਨਾਉ ਬੁਰਾ। ਲੋਕੀ ਇਕੱਠੇ ਹੋ ਗਏ। ਫਕੀਰ ਨੇ ਵੀ ਪਿੱਛਾ ਭੌਂ ਕੇ ਵੇਖਿਆ, ਉਹ, ਉਹ ਵੀ ਆ ਗਿਆ, ਲਹੂ ਉਹਦੇ ਵੀ ਵਗਣ ਦਿਆ। ਉਹਨੇ ਵੀ ਆ ਕੇ ਜਦੋਂ ਵੇਖਿਆ ਤੇ ਉਹ ਬੀਬੀ ਜਿਹਨੇ ਥੁੱਕਿਆ ਸੀ ਉਹਦੇ ਸਿਰ 'ਚ, ਉਹਦੀਆਂ ਨਜ਼ਰਾਂ ਬਹੁਤ ਵੱਡੀਆਂ ਜੇ ਗੁਰਮੁਖੋ। ਮੇਰੇ ਵਰਗਾ ਤੁਸੀਂ ਸੌ ਪਰਦੇ ਪਾ ਲਓਗੇ, ਉਹਲੇ ਰੱਖ ਲਓਗੇ, ਧਾਰਮਿਕ ਕੱਪੜੇ ਪਾ ਕੇ ਕਈਆਂ ਨੇ ਬੜੇ ਗੁਨਾਹ ਕੀਤੇ, ਉਹਨੂੰ ਸਭ ਪਤਾ, ਸਭ ਪਤਾ ਉਹਨੂੰ। ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛੁਪਾਵੇ। ਉਹ ਬੀਬੀ ਪੈਰੀਂ ਪੈ ਗਈ, ਕਹਿੰਦੀ ਮਹਾਂਪੁਰਖੋ, ਸੰਤ ਜੀ ਪਿਆਰਿਓ, ਬਖਸ਼ ਲੋ ਬਖਸ਼ ਲੋ ਬਖਸ਼ ਲੋ। ਉਹ ਕਹਿੰਦੇ ਬੀਬੀ ਮੇਰੇ ਪੈਰੀਂ ਹੱਥ ਕਾਹਤੋਂ ਲਾਉਣੀ, ਮੈਂ ਤੇ ਤੈਨੂੰ ਜਾਣਦਾ ਹੀ ਨਹੀਂ। ਆਖੋ ਸਤਨਾਮ। ਕਹਿੰਦੀ ਮੈਨੂੰ ਜਾਣਦੇ ਤੁਸੀਂ, ਮੈਂ ਉਹੋ ਹੀ ਆ ਜਿੰਨਾ ਤੇਰੇ ਸਿਰ 'ਚ ਥੁੱਕਿਆ ਸੀ। ਮੈਨੂੰ ਮਾਇਆ ਦਾ ਗਰੂਰ ਇੰਨਾ ਚੜਿਆ ਪਿਆ ਸੀ, ਮੈਨੂੰ ਤੇਰੀ ਜ਼ੁਬਾਨ 'ਚੋਂ ਰੱਬ ਦਾ ਨਾਮ ਨਜ਼ਰ ਹੀ ਨਹੀਂ ਆਇਆ, ਮੈਨੂੰ ਨਜ਼ਰ ਨਹੀਂ ਆਇਆ, ਮੇਰੇ ਕੰਨਾਂ ਨੇ ਸੁਣਿਆ ਨਹੀਂ। ਮਾਇਆ ਧਾਰੀਆ ਤਾਂ ਅੰਨਾ ਬੋਲਾ, ਸ਼ਬਦ ਨਾ ਸੁਣਈ ਵਾ ਰੋਲ ਝੋਲਾ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ।
ਮੈਨੂੰ ਬਖਸ਼ ਲਓ। ਉਹ ਕਹਿੰਦੇ ਗੱਲ ਤੇ ਦੱਸ ਕੀ ਏ, ਮੈਂ ਤੈਨੂੰ ਬੀਬਾ ਜਾਣਦਾ ਨਹੀਂ ਐ। ਉਹ ਕਹਿੰਦੀ ਤੂੰ ਮੇਰੇ ਅੱਲੇ ਵੇਖਿਆ ਏ? ਉਹ ਕਹਿੰਦੇ ਨਹੀਂ, ਮੈਂ ਤੇਰੇ ਅੱਲੇ ਨਹੀਂ ਵੇਖਿਆ, ਜਦੋਂ ਤੂੰ ਥੁੱਕਿਆ ਮੈਂ ਤੇ ਅੱਲਾ ਵੱਲ ਵੇਖਿਆ ਸੀ, ਅੱਲਾ ਭਲਾ ਕਰੀ, ਮੈਂ ਤੇ ਉਧਰ ਨੂੰ ਨਿਗਾਹ ਮਾਰੀ, ਤੇਰੀ ਨਿਗਾਹ ਲੱਗੀ ਜਿਵੇਂ ਮੈਨੂੰ ਵੇਖਿਆ। ਹਲਕੇ ਉਹਨੇ ਆਪ ਦੂਸ਼ਣ ਲਾਇਆ ਸੀ ਵੀ ਮੇਰੇ ਅੱਲੇ ਡੇਲੇ ਕੱਢ ਕੇ ਵੇਂਦਾ। ਜਦੋਂ ਬੰਦੇ ਕੋ ਮਾਇਆ ਹੁੰਦੀ ਨਾ, ਬੁੱਧੀ ਭ੍ਰਿਸ਼ਟ ਹੁੰਦੀ, ਆਪ ਉਧਰੀਆਂ ਗੱਲਾਂ ਕਰ ਦਿੰਦਾ। ਆਖੋ ਸਤਨਾਮ। ਕਹਿੰਦੀ ਫਿਰ ਹੁਣ ਫਕੀਰ ਜੀ ਕਿਰਪਾ ਕਰੋ। ਕਹਿੰਦੇ ਕੀ ਹੋਇਆ? ਕਹਿੰਦੀ ਆ ਜਿਹੜਾ ਮਰਿਆ ਪਿਆ ਮੇਰਾ ਮਾਲਕ ਹੈ, ਮੇਰਾ ਸ਼ੌਹਰ ਹੈ, ਮੇਰਾ ਖਵੰਦ, ਇਹਨੂੰ ਰਾਜੀ ਕਰ ਦੇ। ਉਹ ਕਹਿੰਦੇ ਭਾਈ ਇਹ ਮਸਲਾ ਮੇਰੇ ਨਹੀਂ ਵੱਸਦਾ, ਇਹ ਤੇ ਮਾਲਕਾਂ ਮਾਲਕਾਂ ਦਾ ਵਾ। ਆਖੋ ਸਤਨਾਮ ਸ੍ਰੀ। ਇਹ ਮਸਲਾ ਮਾਲਕਾਂ ਦਾ ਵਾ, ਇਹ ਤੇਰਾ ਮਾਲਕ ਹੈ। ਧਿਆਨ ਦੇਣਾ, ਕਈ ਕਈ ਇਹ ਵੀ ਕਹਿਣਗੇ ਬਾਬਾ ਜੀ ਰੱਬ ਹੈਗਾ ਤੇ ਦੀਦਾ ਨਹੀਂ, ਕਿੱਥੇ ਆ? ਉਹ ਕਹਿੰਦੇ ਇਹ ਮਸਲਾ ਮਾਲਕਾਂ ਦਾ ਏ, ਇੰਨਾ ਫਰਕ ਹੈ, ਤੇਰਾ ਮਾਲਕ ਦਿਸਦਾ ਤੇ ਮੇਰਾ ਨਹੀਂ ਦਿਸਦਾ। ਮੇਰੇ ਵੱਸ ਨਹੀਂ ਕੋਈ ਬੀਬਾ, ਮੈਂ ਤੈਨੂੰ ਜਾਣਦਾ ਨਹੀਂ, ਮੇਰੇ ਕੋ ਨਾ ਰੋ। ਉਹ ਕਹਿੰਦੀ ਇਦਾਂ ਨਾ ਕਰ, ਮੇਰੀ ਅਰਦਾਸ ਕਰ। ਉਹ ਕਹਿੰਦੇ ਨਹੀਂ, ਇਹ ਮਾਲਕਾਂ ਮਾਲਕਾਂ ਦਾ ਕੰਮ ਹੈ, ਮੈਂ ਵੀ ਰੱਬ ਦਾ ਨੌਕਰ ਹਾਂ, ਇਹ ਤੇਰਾ ਪਤੀ ਹੀ, ਇਹਨੇ ਤੇਰੇ ਪਿਆਰ 'ਚ ਮਸਤ ਹੋਏ ਨੇ, ਜਿਹੜੇ ਕਾਰਜ ਕੀਤੇ ਨਾ ਮੇਰਾ ਕੋਈ ਨਹੀਂ। ਉੱਥੇ ਵਿਦਵਾਨ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਤੁਸੀਂ ਵੀ ਬੋਲਿਓ, ਪਿਆਰ ਬਣੇਗਾ। ਉਹ ਕਹਿੰਦਾ ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ। ਵੀ ਜਦੋਂ ਤੂੰ ਉਹਨੂੰ ਦੱਸਿਆ ਵੀ ਮੇਰੇ ਲਈ ਅੱਖਾਂ ਕੱਢੀਆਂ, ਗਲਤੀ ਤੇਰੀ ਹੀ ਨਾ, ਪਰ ਤੂੰ ਇਹ ਨਹੀਂ ਕਿ ਮੈਂ ਥੁੱਕਿਆ ਉਹਦੇ ਸਿਰ 'ਚ, ਤੂੰ ਰੋਬ ਦੇ ਨਾਲ ਪੈਸੇ ਦੇ ਕੁਰਸੀ ਦੇ ਜ਼ੋਰ ਦੇ ਆਖਿਆ ਇਹਦੀਆਂ ਅੱਖਾਂ ਕੱਢਦਾ। ਮੈਂ ਤੇ ਅੱਲਾਹ ਤਾਲਾ ਦੇ ਨਾਲ ਪਿਆਰ ਕਰਨਾ ਚਾਹਿਆ, ਮੈਂ ਤੇ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਕਰਨਾ ਚਾਹਿਆ। ਭਲੀਏ ਲੋਕੇ, ਬਾਣੀ ਵੀ ਕਹਿੰਦੀ ਅੱਲਾ ਪਾਕੰ ਪਾਕ ਹੈ ਅੱਲਾ। ਕਹਿਣ ਦੇ ਮੁਰਾਦ ਸਾਧ ਸੰਗਤ ਜੀ, ਉਹ ਕਹਿੰਦਾ ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਮੇਰੇ ਮਾਲਕ ਕੋ ਮੇਰੀ ਰਿਆਇਤ ਥੀ। ਹਰ ਕਿਸੇ ਨੂੰ ਹੁੰਦਾ ਹੀ ਆਪਦੇ ਜਿਹਦਾ ਮਾਲਕ ਆ ਕੋਈ। ਮੇਰੇ ਮਾਲਕ ਕੋ ਮੇਰੀ ਹਿਮਾਇਤ ਥੀ, ਤੇਰੇ ਮਾਲਕ ਕੋ ਤੇਰੀ ਹਿਮਾਇਤ ਥੀ, ਮੇਰੇ ਮਾਲਕ ਕੋ ਮੇਰੀ ਰਿਆਇਤ ਥੀ। ਤੇਰਾ ਮਾਲਕ ਆਇਆ ਮੁਝ ਪੇ ਝਟ ਪਟਾ ਗਿਆ। ਕਹਿੰਦੇ ਤੂੰ ਭੇਜਿਆ ਨਾ ਪੰਪ ਦੇ ਕੇ, ਇਹਨੇ ਗਾਲਾਂ ਵੀ ਕੱਢੀਆਂ ਤੇ ਤੇਰਾ ਮਾਲਕ ਆਇਆ ਮੁਝ ਪੇ ਝਟ ਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਬੋਲੋ ਸਤਨਾਮ। ਤੇਰਾ ਮਾਲਕ ਆਇਆ ਮੁਝ ਪੇ ਝਟ ਪਟਾ ਗਿਆ, ਫਿਰ ਮੇਰੇ ਮਾਲਕ ਕੋ ਵੀ ਮੇਰਾ ਖਿਆਲ ਆ ਗਿਆ। ਤੇਰਾ ਮਾਲਕ ਆਇਆ ਸਿਰ ਪੇ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਲੇਖਾ ਹੀ ਮੁਕਾ ਗਿਆ।
ਮੇਰੇ ਹੱਥ ਕੁਝ ਨਹੀਂ।
ਹਾਂਜੀ ਜ਼ਕਰੀਆ, ਇਹ ਆਪਾਂ ਵੀਡੀਓ ਦੇਖ ਰਹੇ ਸੀ ਤੇ ਵੀਡੀਓ ਦੇ ਵਿੱਚ ਅੱਲਾ ਵਾਲੇ ਬੰਦਿਆਂ ਦੀ ਸ਼ਾਨ ਬਿਆਨ ਕਰ ਰਹੇ ਸੀ। ਭਾਈ ਸੁਖਦੇਵ ਜੀ ਡਾਲਾ ਨਾਮ ਇਹਨਾਂ ਦਾ, ਬਿਆਨ ਕਰ ਰਹੇ ਸੀ ਕਿ ਜਿਹੜਾ ਜਿਹਦੀ ਰੱਬ ਨਾਲ ਲੱਗ ਜਾਂਦੀ ਹੈ ਤੇ ਫਿਰ ਉਹਦੀ ਰੱਬ ਕਿਵੇਂ ਮਦਦ ਕਰਦਾ ਹੈ।
ਬੜੀ ਸੱਚੀ ਗੱਲ ਆ।
ਤੇ ਇਹਦੇ ਵਿੱਚ ਉਹਨਾਂ ਨੇ ਜਿਹੜੀ ਉਹ ਕਹਾਣੀ ਬਿਆਨ ਕੀਤੀ ਕਿ ਅੱਲਾ ਅੱਲਾ ਕਰਦਾ ਸੀ ਜਿਹੜਾ ਵਲੀ,
ਰੱਬ ਰੱਬ ਦੇ ਕਿਸੇ ਬੰਦੇ ਦੀ, ਫਕੀਰ ਦੀ ਕਹਾਣੀ ਸੀ, ਬੜੀ ਪਿਆਰੀ।
ਹਾਂਜੀ, ਬੜੇ ਅੱਛੇ ਤਰੀਕੇ ਨਾਲ ਬਿਆਨ ਕੀਤੀ। ਤੇ ਇੱਕ ਨਾ ਜਿਸ ਤਰ੍ਹਾਂ ਇੱਕ ਸਹਿਰ ਜਿਹਾ ਤਾਰੀ ਹੋ ਗਿਆ, ਇੱਕ ਬੰਦਾ ਮਹਿਵ ਹੋ ਗਿਆ, ਸੁਣਦੇ ਰਹੇ ਤੁਸੀਂ ਵੀ ਤੇ ਮੈਂ ਵੀ।
ਹਾਂ,
ਤੇ ਉਹ ਜਿਸ ਤਰ੍ਹਾਂ ਉਹ ਗੱਲ ਕਰ ਰਹੇ ਨੇ ਕਿ ਅੱਗੇ ਸਾਹਮਣੇ ਲੋਕ ਜਿੰਨੇ ਵੀ ਬੈਠੇ ਨੇ ਉਹ ਵੀ ਇਸ ਤਰ੍ਹਾਂ ਗੌਰ ਨਾਲ ਸੁਣ ਰਹੇ ਸੀ, ਕਿਉਂਕਿ ਇਹਨਾਂ ਦਾ ਜਿਹੜਾ ਸਟਾਈਲ ਸੀ ਨਾ ਜ਼ਿਕਰੀਆ, ਉਹ ਹੀ ਬੜਾ ਪਿਆਰਾ ਸੀ ਬਿਆਨ ਕਰਨ ਦਾ, ਕਿ ਬੰਦਾ ਇੰਝ ਨਾ ਖੁੱਭ ਜਾਂਦਾ ਸੀ।
ਬਹੁਤ ਬਹੁਤ ਪਿਆਰਾ,
ਕਹਾਣੀ ਜਿਵੇਂ ਉਹ ਬਿਆਨ ਕਰ ਰਹੇ ਸੀ, ਬੰਦਾ ਇੰਝ ਸੁਣ ਰਿਹਾ ਸੀ ਇੰਝ ਕਰਕੇ, ਹੋਰ ਕਿਸੇ ਪਾਸੇ ਖਿਆਲ ਵੀ ਨਹੀਂ ਜਾ ਰਿਹਾ।
ਕਿਉਂਕਿ ਉਹ ਵਾਕਿਆ ਵੀ ਬੜਾ ਪਿਆਰਾ ਸੀ। ਆਪਾਂ ਇਹਨਾਂ ਨੂੰ ਪਹਿਲੀ ਵਾਰੀ ਸੁਣਿਆ, ਸਾਡੇ ਵਾਸਤੇ ਇਹ ਨਵੇਂ ਸੀ, ਇਹਨਾਂ ਦੀ ਆਵਾਜ਼ ਬੜੀ ਪਿਆਰੀ ਸੀ, ਇੱਕ ਯੰਗ ਨੇ।
ਹੂੰ
ਤੇ ਇਹ ਅੱਗੇ ਵੀ ਲੋਕ ਸਾਨੂੰ ਦੋਸਤ ਰਿਕੁਐਸਟ ਕਰਦੇ ਰਹੇ ਨੇ ਇਹਨਾਂ ਦੀ, ਲੇਕਿਨ ਅੱਜ ਅਸੀਂ ਪਹਿਲੀ ਵਾਰੀ ਇਹਨਾਂ ਨੂੰ ਸੁਣਿਆ।
ਹੂੰ ਪਹਿਲੀ ਵਾਰੀ ਸੁਣਿਆ। ਤੇ ਫਿਰ ਇਹ ਮੰਤਰ ਦੱਸ ਰਹੇ ਸੀ ਕਿ ਦੁਨੀਆ ਦਾ ਜਿਹੜਾ,
ਦੋ ਮੰਤਰ ਇਹਨਾਂ ਨੇ ਦੱਸੇ ਨੇ,
ਹਾਂਜੀ, ਦੁਨੀਆ ਦਾ ਸਭ ਤੋਂ ਸਰਕੋਪ ਜਾਂ ਸਭ ਤੋਂ ਉੱਚਾ ਮੰਤਰ ਅਲ ਵਾਹਿਗੁਰੂ ਤੇ ਅੱਲਾਹੂ ਅੱਲਾਹੂ, ਉਹਦੀ ਸ਼ਾਨ ਬਿਆਨ ਕਰ ਰਹੇ ਸੀ ਕਿ ਔਰ ਫਿਰ ਜਿਹੜਾ ਰੱਬ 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 ਕਰਦਾ ਤੇ ਉਹਦਾ ਫਾਇਦਾ ਵੀ ਹੁੰਦਾ, ਕਿਉਂਕਿ ਅਸੀਂ ਅਕਸਰ ਵੀਡੀਓਜ਼ ਵੀ ਦੇਖਿਆ, ਲੋਕ ਕਹਿੰਦੇ ਨੇ ਕਿ ਆ ਜਿਹੜਾ ਨਾਮ ਜਪਣ ਦਾ ਕੀ ਫਾਇਦਾ, ਖਾਲੀ ਨਾਮ ਜਪੀ ਜਾਓਗੇ ਨਾਮ ਜਪੀ ਜਾਓਗੇ ਤੇ ਕੀ ਹੋਏਗਾ, ਇਹ ਇਹ ਤੇ ਗਿਣਤੀ ਐਵੇਂ ਬਸ ਲੱਗੇ ਜੇ ਤੇ ਲੱਗੇ ਜੇ ਮਹਿਵ ਹੋ ਗਏ।
ਵਾਹਿਗੁਰੂ ਤੇ ਅੱਲਾਹ। ਇਹ ਤੇ ਗਿਣਤੀ ਹੈ। ਹਾਂ,
ਲੇਕਿਨ ਆਪਾਂ ਸੰਤ ਸਿੰਘ ਮਸਕੀਨ ਜੀ ਨੂੰ ਵੀ ਸੁਣਿਆ, ਉਹਨਾਂ ਨੇ ਕਿਹਾ ਕਿ ਜਦੋਂ ਬੰਦਾ ਇਹ ਮੰਤਰ ਜਾਂ ਇਹ ਨਾਮ ਜਪਦਾ ਨਾ ਤੇ ਉਹ ਮਨ ਜਿਹੜਾ ਨਾ ਉਹਨੂੰ ਬੰਦਾ ਇੱਕ ਰਾਹ ਦਿੰਦਾ, ਉਹਨੂੰ ਕਹਿੰਦਾ ਕਿ ਵੀ ਇੱਧਰ ਨੂੰ ਚੱਲਣਾ ਹੀ, ਇੱਧਰ ਨੂੰ ਚੱਲਣਾ ਹੀ, ਰੱਬ ਵੱਲ ਨੂੰ ਚੱਲਣਾ, ਰੱਬ ਵੱਲ ਨੂੰ ਚੱਲਣਾ।
ਹੂੰ
ਤੇ ਆਹਿਸਤਾ ਆਹਿਸਤਾ ਇੱਕ ਵਕਤ ਆਉਂਦਾ, ਕਿਉਂਕਿ ਸਟਾਰਟਿੰਗ 'ਤੇ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਤੇ ਫਿਰ ਇੱਕ ਵਕਤ ਆਉਂਦਾ ਕਿ ਬੰਦਾ ਰੱਬ ਦੀ ਰਾਹ 'ਤੇ ਚੱਲ ਪੈਂਦਾ ਤੇ ਰੱਬ ਵੱਲ ਚੱਲ ਪੈਂਦਾ, ਜੋ ਰੱਬ ਚਾਹੁੰਦਾ ਫਿਰ ਬੰਦਾ ਉਹ ਕਰਦਾ।
ਬੰਦਾ ਚੱਲ ਪੈਂਦਾ।
ਬੰਦੇ ਨੂੰ ਦੁਨੀਆ ਦੇ ਲੋਭ ਲਾਲਚ ਕਾਮ ਇਹ ਵਾਸ਼ਨਾ ਇਹਦੇ ਨਾਲ ਕੁਛ ਨਹੀਂ ਰਹਿੰਦਾ ਤੇ ਉਹ ਸਾਰਾ ਕੁਝ ਛੱਡ ਕੇ ਰੱਬ ਨਾਲ ਜੁੜ ਜਾਂਦਾ।
ਕ੍ਰੋਧ, ਲੋਭ, ਮੋਹ, ਹੰਕਾਰ।
ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ, ਤੇ ਵੀਡੀਓ ਦੇ ਸ਼ੁਰੂ ਤੇ WhatsApp number ਹੈ, ਅਗਰ ਤੁਸੀਂ ਆਪਣੇ ਪਸੰਦ ਦੀ ਵੀਡੀਓ ਚਾਹੁੰਦੇ ਜੇ ਕਿ ਅਸੀਂ ਦੋਸਤਾਂ ਨਾਲ ਬਾਕੀਆਂ ਨਾਲ ਸ਼ੇਅਰ ਕਰੀਏ ਤੇ ਸਾਨੂੰ ਉਸ ਨੰਬਰ ਤੇ ਸੈਂਡ ਜ਼ਰੂਰ ਕਰਿਆ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।